ਸਹੀ ਭਾਰਤੀ ਕਿਸਾਨ ਯੂਨੀਅਨ ਇਕਤਾ ਗਰਾਹਾ ਕਾਈ ਪ੍ਰਧਾਨ ਬਲਜਿੰਦਰ ਸਿੰਘ ਤੌੜਾ ਸਾਡੇ ਕਈ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਨੇ ਲੈਂਕ ਰੋਡ ਨੇ ਜਿਹੜੇ ਵੱਡੇ ਰੋਡ ਬਣਨੇ ਨੇ 18 ਫੁੱਟੇ ਉਹ ਬੜੇ ਚਿਰ ਤੋਂ ਅਧੂਰੇ ਪਏ ਨੇ ਤੇ ਜਿਹੜੀਆਂ ਪਹਿਲਾਂ ਲੈਂਕ ਰੋਡਾਂ ਨੇ ਉਹ ਵੀ ਟੁੱਟੀਆਂ ਪਈਆਂ ਨੇ ਜਿਹੜੀ ਮਾੜਾ ਹਾਲ ਹੈ ਤੇ ਇਸ ਮਾੜੇ ਹਾਲ ਨੂੰ ਲੈ ਕੇ ਅਸੀਂ ਕਈ ਵਾਰੀ ਜਾਂਦੇ ਇੱਥੇ ਪ੍ਰਸ਼ਾਸਨ ਦੇ ਧਿਆਨ ਚ ਲਿਆਂਦੇ ਆ ਪੀ ਡਬਲਯੂ ਡੀ ਦੇ ਧਿਆਨ ਚ ਲਿਆਂਦੇ ਆ ਪਰ ਇਹ ਕੱਲੇ ਲਾਰੇ ਤੋਂ ਬਿડા ਆ ਸਾਡਾ ਵੀਰ ਹੈ ਇਹਨਾਂ ਨੇ ਪਹਿਲਾਂ 8-10 ਦਿਨ ਪਹਿਲਾਂ ਜਾਂਦੇ ਐਕਸ਼ਨ ਸਾਹਿਬ ਨੂੰ ਫੋਨ ਤੇ ਗੱਲ ਕੀਤੀ ਉਹ ਕਹਿੰਦਾ ਜੀ ਤੁਹਾਡੇ ਪਿੰਡ ਦਾ ਬਜਰੀ ਪਈ ਜਾਂਦੀ ਹੈ ਲੁੱਕ ਪਈ ਜਾਂਦੀ ਹੈ ਜੜਦੇ ਐਡਾ ਝੂਠ ਹੈ ਐਡਾ ਕਵਰ ਨੂੰ ਜਾਗਦਿਆਂ ਨੂੰ ਪੈਂਦੀ ਪਾਉਣ ਵਾਲੀ ਗੱਲ ਹੈ ਤੇ ਉਦੋਂ ਗਾਹਲੀ ਗੱਲ ਇਹ ਛੰਨਾ ਤੋਂ ਧੌਲਾ ਜਿਹੜੀ 18 ਫੁੱਟੀਆਂ ਗਾਹਤ ਧੌਲਾ ਪੱਠੜ ਜਾਣ ਦੀ ਬਹੁਤੇ ਪਿੰਡਾਂ ਨੂੰ ਭੈਣੀ ਮਹਰਾਜ ਤੇ ਭੈਣੀ ਜੱਸਾ ਤੇ ਜਾਣਦੀਆਂ ਕਾਫੀ ਸੜਕਾਂ ਨੇ ਜਿਹੜੀਆਂ ਜਾਣਦੀ ਮੈਂ ਕਿੰਨੀਆਂ ਇੱਕ ਗਿਣਿਆ ਮਾਂ ਇੱਕ ਇਹ ਤੋਂ ਪਹਿਲਾਂ ਜਾਣਦੀ ਸੰਘਰਸ਼ ਕਰਕੇ ਜਿਹੜੀ ਅੜੀਸਰ ਗੁਰਦੁਆਰੇ ਨੂੰ ਬਣਾਈ ਸੀ 18 ਫੁੱਟੀ ਸੜਕਾ ਉਹ ਵੀ ਬੜੀ ਜਦੋ ਜਿਹੇ ਦਾ ਇੱਥੇ ਸੰਘਰਸ਼ ਇੱਥੇ ਕਰਕੇ ਜਾਣਦੇ ਉਹ ਸਿਰੇ ਚੜੀ ਸੀ ਉਹ ਪਿਛਲੇ ਸਾਲ ਤੋਂ ਸਿਰੇ ਚੜੀ ਹੈ ਇਹ ਕਿ ਉਹਨੂੰ ਪੱਟਣ ਦੀ ਪ੍ਰਪੋਜ਼ਲ ਇਹਨਾਂ ਨੇ ਪਹਿਲਾਂ ਬਣਾਤੀ ਤੇ ਉੱਥੇ ਸੀਵਰੇਜ ਪਾ ਰਹੇ ਨੇ ਕਿ ਕਰੋੜਾ ਰੁਪਿਆ ਖਰਚਾ ਕਰਨਾ ਤੇ ਉਸ ਤੋਂ ਬਾਅਦ ਉਹਨੂੰ ਬਣਨ ਤੋਂ ਬਾਅਦ ਉਹਨੂੰ ਨਾਲ ਦੀ ਨਾਲ ਪੱਟਣ ਵਾਸਤੇ ਪਹਿਲਾਂ ਤਿਆਰ ਹੁੰਦੇ ਨੇ ਤੇ ਜਾਣਦੀ ਇਹਨਾਂ ਨੂੰ ਸਮਝ ਨਹੀਂ ਇਸ ਕਰਕੇ ਤੇ ਜਾਣਦੀ ਜਿਹੜਾ ਸਾਡਾ ਸੰਘਰਸ਼ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸਾਡੇ ਆਗੂਆਂ ਨੇ ਕਿਹਾ ਉਹ ਤੇਜ਼ ਕੀਤਾ ਜਾਊਗਾ ਜੇ ਇਹਨੇ ਨਾ ਜਾਗੀ ਸਰਕਾਰ ਤੇ ਨਾ ਪ੍ਰਸ਼ਾਸਨ ਜਾਗਿਆ ਬਲੌਰ ਸਿੰਘ ਛੰਨਾ ਜੀ ਭਾਰਤੀ ਕਿਸਾਨ ਜੀ ਨੇ ਇਕਤਾ ਗਰਾਹਾ ਬਲਾਕ ਪ੍ਰਧਾਨ ਬਰਨਾਲਾ ਅੱਜ ਅਸੀਂ 8-9 ਪਿੰਡਾਂ ਨੇ ਇਹ ਮੋਰਚਾ ਖੋਲੇ ਆ ਪੀ ਡਬਲਯੂ ਡੀ ਬਰਨਾਲੇ ਦੇ ਦਫ਼ਤਰ ਦੇ ਅੱਗੇ ਪਹਿਲਾਂ ਵੀ ਅਸੀਂ ਇਨ੍ਹਾਂ ਅਫਸਰਾਂ ਬਾਈਆਂ ਨੂੰ ਸਾਡੇ ਵੀਰਾਂ ਨੂੰ ਅਸੀਂ ਬਹੁਤ ਵਾਰੀ ਮਿਲ ਚੁੱਕੇ ਹਾਂ ਪਹਿਲਾਂ ਜਿਹੜੀਆਂ ਸੜਕਾਂ ਸੀ ਬਣਵਾਈਆਂ ਮੋਰਚੇ ਲਾ ਕੇ ਬਣਵਾਈਆਂ ਨੇ ਕਈ ਸੜਕਾਂ ਬਣਵਾਈਆਂ 18 ਫੁੱਟ ਜਿਹੜੀਆਂ ਇਹ ਆਨਾਂ ਕਰਨੀ ਕਰਦੇ ਸੀ ਇਹ 9 ਫੁੱਟ ਤੇ ਲੁੱਕ ਪਾਉਂਦੀ ਸੀ ਅਸੀਂ ਲੋਕਾਂ ਦੀ ਤਾਕਤ ਨੇ ਉਹ ਸੜਕਾਂ ਬਣਵਾਈਆਂ ਜਿਹੜਾ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਉਹਦਾ ਸਾਰੀਆਂ ਸੜਕਾਂ ਦੀ ਹਾਲਤ ਬਹੁਤ ਮਾੜੀ ਹੈ ਟੈਕਸ ਵੱਡੇ ਲੱਤੇ ਜਾ ਰਹੇ ਨੇ ਲੋਕਲ ਸੜਕਾਂ ਦਾ ਬੁਰਾ ਹਾਲ ਹੈ ਇਸ ਕਰਕੇ ਖੱਡੇ ਪਏ ਹੋਏ ਨੇ ਉਹ ਲਗਾਤਾਰ ਸੀ ਜਿਹੜੇ ਸਾਡੇ ਲੋਕ ਨੇ ਬੜੇ ਔਖੇ ਸੀ ਜਿਵੇਂ ਢਣਾਉਲੇ ਤੋਂ ਬਾਯਾ ਛੰਨਾ ਹੋ ਕੇ ਢੋਲੇ ਤੱਕ ਸੜਕ ਜਿਹੜੀ ਬਣੀ ਹੋਈ ਹੈ 9 ਫੁੱਟ ਉਹਦੀ ਬਹੁਤ ਬੁਰੀ ਹਾਲਤ ਹੈ ਉਹਦੀ ਪ੍ਰੋਪੋਜ਼ਲ ਸੈਂਟਰ ਚ ਆਈ ਹੋਈ ਹੈ ਉਹਨੂੰ 18 ਫੁੱਟ ਦਾ ਕੰਮ ਜਲਦ ਸ਼ੁਰੂ ਕੀਤਾ ਜਾਵੇ ਪਠਲਾ ਤੋਂ ਜਿਹੜੀ ਸੜਕ ਦਾ ਕੰਮ ਸ਼ੁਰੂ ਕਰਾਇਆ ਸੀ ਲੋਕਾਂ ਦੀ ਤਾਕਤ ਨੇ ਉਹਦਾ ਕੰਮ ਪੂਰਾ ਖੁਰਤੀ ਨਾ ਚਲਾਇਆ ਜਾਵੇ ਉਦੋਂ ਗਾਹਾ ਦੋ ਸ਼ਾਂਖਾ ਹੋਰ ਪਾਰ ਦੀਆਂ ਨੇ ਹਰੀਗੜ੍ਹ ਨੂੰ ਬੱਟੇ ਪਾਏ ਪਏ ਨੇ ਪੈਣੀ ਮਰਾਜ ਹੜਕਰੇ ਬੱਟੇ ਪਾਏ ਪਏ ਨੇ ਉਹਦੇ ਕੋਈ ਲੁੱਕ ਨਹੀਂ ਪਾਈ ਭਰਾਵੋ ਉਹਦੇ ਅਸੀਂ ਮੰਗ ਆ ਸਾਡੀ ਦਾਣਗੜ੍ਹ ਸੜਕ ਸੀ ਕਿਹੜੇ ਹਾਲਤ ਬਣਵਾਈ ਹੈ ਉਹ ਸਕੂਲ ਤੋਂ ਗਾਹਾ ਕੱਟੂ ਤੱਕ ਵੱਡੇ ਵੱਡੇ ਬੱਟੇ ਹਿੱਟੇ ਪਏ ਨੇ ਉਹਦੇ ਲੁੱਕ ਪਾਈ ਜਾਵੇ ਸੋ ਇਧਰੋਂ ਸਾਡੇ ਭੈਣੀ ਜੱਸਾ ਧੌਲੇ ਨੂੰ ਪ੍ਰਪੋਜ਼ਲ ਆਈ ਹੋਈ ਹੈ ਉਹ ਸੜਕ ਬਣਾਈ ਜਾਵੇ ਮਾਨਸਾਲੀ ਸੜਕ ਜਿਹੜੀ ਬਾਯਾ ਛੰਨਾ ਭੈਣੀ ਜੱਸਾ ਕਾਲੇ ਕੇ 9 ਸਾਲ ਹੋ ਗਏ ਲੁੱਕ ਨਹੀਂ ਪਈ ਆਜਾ ਜੰਦੀ ਸੜਕਾਂ ਦੀ ਇਹੋ ਜੀ ਹਾਲਤ ਬਣੀ ਹੋਈ ਹੈ ਪੀ ਡਬਲਯੂ ਡੀ ਦੇ ਦਫ਼ਤਰ ਮੂਹਰੇ ਖੜਾ ਇਹ ਪੱਕਾ ਮੋਰਚਾ ਲੱਗਿਆ ਹੋਇਆ ਹੈ ਇਹ ਪੱਕਾ ਮੋਰਚਾ ਸਾਡਾ ਜਾਰੀ ਰਹੂਗਾ ਸਾਡੇ ਚਾਹ ਪਾਣੀ ਚੱਲੀ ਜਾਂਦਾ ਬਿਸਤੇਰੇ ਸਾਡੇ ਕੋਲੇ ਨਹੀਂ ਲਗਾਤਾਰ ਇਹ ਮੋਰਚਾ ਚੱਲੂਗਾ ਇਸ ਕਰਕੇ ਸਾਡੀ ਚੇਤਾਵਨੀ ਹੈ ਪੀ ਡਬਲਯੂ ਡੀ ਦੇ ਅਧਿਕਾਰੀਆਂ ਨੂੰ ਜਿਹੜੀਆਂ ਸਾਡੀਆਂ ਮੰਗਾਂ ਲਿਖੀਆਂ ਪਈਆਂ ਨੇ ਉਹਨੂੰ ਤੁਰਤ ਹੱਲ ਕਰੇ ਨਹੀਂ ਇਹ ਮੋਰਚਾ ਪੱਕੇ ਤੌਰ ਤੇ ਲੱਗੂਗਾ ਸਾਡੀ ਚੇਤਾਵਨੀ ਹੈ ਭਾਰਤੀ ਕਿਸਾਨ ਜਨਇਕਤਾ ਗਰਾਹਾਂ ਵੱਲੋਂ ਅੱਜ ਅਸੀਂ ਮੋਰਚਾ ਲੱਗਿਆ ਇਹ ਮੋਰਚੇ ਨੂੰ ਅਸੀਂ ਤੇਜ਼ ਕਰਾਂਗੇ ਦਰਸ਼ਨ ਸਿੰਘ ਪਣੀਮਰਾ ਜਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਰਨਾਲਾ ਅਸੀਂ ਅੱਜ ਪੀਡਬਲਯੂਡੀ ਦੇ ਦਫ਼ਤਰ ਦੇ ਵਿੱਚ ਆ ਕੇ ਬੈਠੇ ਆ ਕਿਉਂਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਮਤਲਬ ਸੜਕਾਂ ਦਾ ਮੰਦਾ ਹਾਲ ਹੈ ਬੁਰਾ ਹਾਲ ਹੈ ਅਸੀਂ ਇਹ ਬਰਨਾਲੇ ਬਲਾਕ ਦੀਆਂ ਸੜਕਾਂ ਨੇ ਭੱਟਣ ਵਾਲੀ ਸੜਕ ਹੈ ਭੱਟਲਾ ਤੋਂ ਧਨੌਲਾ ਪਣੀਮਰਾ ਜ ਇਹ ਸੜਕ ਤੇ ਸਾਲ ਪਰ ਹੋ ਗਿਆ ਬਟੇ ਕਿਤੇ ਪਾਤੇ ਕਿਤੇ ਨਹੀਂ ਇਟਾਕੀਆਂਆਂ ਲਾਈਆਂ ਨੂੰ ਜਣੀ ਮੁੜ ਕੇ ਕਿਸੇ ਨੂੰ ਲੁੱਕ ਨਹੀਂ ਪਈ ਪ੍ਰਪੋਜ਼ ਲੈ ਦੀ 18 ਫੁੱਟ ਚੌੜੀ ਹੋਣ ਦੀ ਇਹ ਕੀ ਕੀਤਾ ਜਾਵੇ ਸਾਡੀ ਇਹ ਮੰਗ ਹੈ ਇੱਥੇ ਅਸੀਂ ਪ੍ਰਕਾਰ ਨ ਆਇਆ ਬਾਕੀ ਸਨਾਂ ਧੌਲਾ ਇਹ ਪੈਣੀ ਜੱਸਾ ਇਧਰ ਨੂੰ ਵੀ ਪ੍ਰਧਾਨ ਮੰਤਰੀ ಗ್ರಾಮ ਯੋਜਨਾ ਦੇ ਨੋ ਸੜਕਾਂ 18 ਫੁੱਟ ਦੀਆਂ ਪ੍ਰਪੋਜ਼ਲ ਹੋਈ ਹੋਈ ਹੈ ਉਹਨਾਂ ਤੇ ਬ੍ਰੀਮਿਕਸ ਲੁੱਕ ਨਹੀਂ ਪਾਈ ਉਸ ਵੀ ਹਲੇ ਉਹਨਾਂ ਦਾ ਉਹਨਾਂ ਨੂੰ ਮੁਕੰਮਲ ਕੀਤਾ ਜਾਵੇ ਤਿਆਰ ਕੀਤਾ ਜਾਵੇ ਇਸੇ ਤਰ੍ਹਾਂ ਹੋਰ ਵੀ ਸਾਡੀਆਂ ਸੜਕਾਂ ਨੇ ਇੱਥੇ ਜੇ ਲਿੰਕ ਸੜਕਾਂ ਜਿੰਨੀਆਂ ਵੀ ਹਨ ਉਹਨਾਂ ਦੀ ਤਿਆਰੀ ਕੀਤੀ ਜਾਵੇ ਯੋਜਨਾ ਦੀਆਂ ਆਈਆਂ ਹੋਈਆਂ ਨੇ ਅਸੀਂ ਪਹਿਲਾਂ ਵੀ ਇੱਥੇ ਬੈਠੇ ਕਈ ਦਿਨਾਂ ਪੈਣੀ ਮਰਾਇ ਤੋਂ ਵੱਡ-ਵੱਡੋ ਲੁਕਵਾਈ ਸੀ ਦਾਨ ਰਾਜਗੜ੍ਹ ਉਹ ਇਤਨੂ ਹੱਲਾਂ ਤੋਂ ਉੱਥੇ ਲੁਕਵਾਈ ਤੀ ਪੈਣੀ ਜਸਾ ਧਨੋਲੇ ਤੋਂ ਉੱਥੇ ਲੁਕਵਾਈ ਸੀ ਜਣੀ ਪਹਿਲਾਂ ਤੋਂ ਸਾਡਾ ਮੋਰਚਾ ਹੀ ਚੱਲ ਰਿਹਾ ਹੈ ਹੁਣ ਸਾਡਾ ਇਹ ਜਿਹੜਾ ਲਗਾਤਾਰ ਅਸੀਂ ਇੱਥੇ ਬੈਠਾਂਗੇ ਸਾਡੀ ਗੱਲ ਨਾ ਸੁਣੀ ਮਿਲਦੇ ਰਹਾਂ ਤੇ ਸਾਰੇ ਇਹ ਜਿਹੜਾ ਪਹਿਲਾਂ ਐਕਸ਼ਨ ਹੁੰਦਾ ਬਰਾੜ ਉਹਨੂੰ ਵੀ ਬਹੁਤ ਮਿਲਦੇ ਰਹਾਂ ਲੰਮੀ ਪਰਪੋਜ ਲੈ ਲੰਮੇ ਸਮੇਂ ਤੋਂ ਹੁਣ ਵਾਲੇ ਨੂੰ ਵੀ ਮਿਲਿਆ ਤੇ ਸਾਰਿਆਂ ਅਸੀਂ ਪਾਉਂਦੇ ਰਹਾਂ ਮੋਬਾਈਲ ਤੇ ਵੀ ਸਾਰਿਆਂ ਨੂੰ ਪਰ ਕਿਸੇ ਨੇ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਇਸ ਲਈ ਇਹ ਹੁਣ ਓਦੋਂ ਬਾਅਦ ਨਾ ਧਿਆਨ ਦਿੱਤਾ ਤਾਂ ਅਸੀਂ ਇਹ ਜਿਹੜਾ ਧਰਨੇ ਲਗਾਤਾਰ ਚਲਾਵਾਂਗੇ ਅੱਜ ਤਾਂ 6-7 ਪਿੰਡੀ ਨੇ ਫਿਰ ਅਸੀਂ ਸਾਰੇ ਬਲਾਕ ਦਾ ਵੀ ਲਾਵਾਂਗੇ ਉਸ ਤੋਂ ਬਾਅਦ ਜ਼ਿਲ੍ਹਾ ਵਾਲਿਆਂ ਨੂੰ ਬੁਲਾਵਾਂਗੇ ਜੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤੀ ਗਈ ਇਸ ਲਈ ਅਸੀਂ ਬਾਰ-ਬਾਰ ਇਹੀ ਕਹਿਨੇ ਆਏ ਜੇ ਸੜਕਾਂ ਨੇ ਲੋਕਾਂ ਦੀ ਜਾਨ ਦਾ ਖੌਬਣੀਆਂ ਨੇ ਵੱਡੇ ਵੱਡੇ ਖੱਡੇ ਨੇ ਲੋਕ ਡਿੱਗ ਰਹੇ ਨੇ ਆਏ ਵਾਲੇ ਕਿਨਾਰੇ ਬਣੇ ਪਏ ਨੇ ਉਹਨਾਂ ਨੂੰ ਮੁਕੰਮਲ ਕੀਤਾ ਜਾਵੇ ਨਹੀਂ ਅਸੀਂ ਸੰਘਰਸ਼ ਨੂੰ ਲੰਮਾ ਲੈ ਕੇ ਜਾਵਾਂਗੇ